ਸੰਗਰਾਂਦ ਤੇ ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਦੀ ਧਨ ਦੀ ਕਮੀ ਦੂਰ ਹੋ ਜਾਵੇਗੀ। ਸਾਲ 2025 ਦੀ ਪਹਿਲੀ ਸੰਗਰਾਂਦ ਉੱਪਰ ਇਹਨਾਂ ਪੰਜ ਹੀ ਰਾਸ਼ੀ ਵਾਲੇ ਹੋਣਗੇ ਕਿਸਮਤ ਦੇ ਧਨੀ। ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਤੇ ਮਾਤਾ ਲਕਸ਼ਮੀ ਦੀ ਹੋਵੇਗੀ ਅਪਾਰ ਕਿਰਪਾ। ਹਾਂਜੀ ਦੋਸਤੋ, ਸਾਰਿਆਂ ਨੂੰ ਜੈ ਸ਼ਨੀਦੇਵ। ਤੁਹਾਡਾ ਸਭ ਦਾ ਆਪਣੇ ਚੈਨਲ positive Totke ਤੇ ਬਹੁਤ ਬਹੁਤ ਸਵਾਗਤ ਹੈ ਜੀ ਤੇ ਤੁਹਾਨੂੰ ਸਭ ਨੂੰ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਦੀ ਵੀਡੀਓ ਵਿੱਚ ਉਹਨਾਂ ਪੰਜ ਰਾਸ਼ੀਆਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਨੂੰ ਮਾਤਾ ਲਕਸ਼ਮੀ ਸੰਗਰਾਂਦ ਤੇ ਕਰ ਦੇਣਗੇ ਮਾਲਾਮਾਲ, ਕਿਉਂਕਿ ਸਾਲ ਦੀ ਪਹਿਲੀ ਸੰਗਰਾਂਦ ਤੇ ਸੂਰਜ ਦੇਵ ਦੀ ਚਾਲ ਬਦਲਣ ਨਾਲ ਸੂਰਜ ਦੇਵ ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਤੇ ਬਹੁਤ ਹੀ ਜ਼ਿਆਦਾ ਮਿਹਰਬਾਨ ਹੋ ਜਾਣਗੇ, ਜਿਸ ਨਾਲ ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਦਾ ਭਾਗ ਜਾਗ ਜਾਵੇਗਾ। 2025 ਦੀ ਸੰਗਰਾਂਦ ਕੁਝ ਰਾਸ਼ੀ ਵਾਲਿਆਂ ਲਈ ਤਾਂ ਬਹੁਤ ਹੀ ਸ਼ੁਭ ਹੋਣ ਵਾਲੀ ਹੈ, ਪਰ ਕੁਝ ਰਾਸ਼ੀ ਵਾਲਿਆਂ ਲਈ ਇਹ ਸੰਗਰਾਂਦ ਤੇ ਬਹੁਤ ਖਰਚਾ ਹੋ ਸਕਦਾ ਹੈ। ਪਰ ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਲਈ ਸੰਗਰਾਂਦ ਤੋਂ ਬਾਅਦ ਸ਼ੁਭ ਤੇ ਚੰਗੇ ਟਾਈਮ ਦੀ ਸ਼ੁਰੂਆਤ ਹੋ ਜਾਵੇਗੀ, ਜਿਸ ਨਾਲ ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਨੂੰ ਚੰਗੀ ਸਿਹਤ ਦੇ ਨਾਲ ਨਾਲ ਧਨ ਲਾਭ ਵੀ ਹੋ ਸਕਦਾ ਹੈ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖੋ, ਤਾਂ ਜੋ ਸ਼ਨੀਦੇਵ ਤੁਹਾਡੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਦੋਸਤੋ, ਸੰਗਰਾਂਦ ਤੋਂ ਬਾਅਦ ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਦੇ ਦਿਨ ਫਿਰ ਜਾਣਗੇ, ਜਿਸ ਨਾਲ ਇਹਨਾਂ ਦੇ ਘਰ ਖੁਸ਼ੀਆਂ ਦੀ ਬਰਕਤ ਹੋਵੇਗੀ ਤੇ ਇਹਨਾਂ ਦੀ ਜ਼ਿੰਦਗੀ ਬਹੁਤ ਹੀ ਖੁਸ਼ਹਾਲ ਹੋ ਜਾਵੇਗੀ, ਜਿਸ ਨਾਲ ਇਹਨਾਂ ਨੂੰ ਜੀਵਨ ਜਿਉਣ ਦਾ ਨਵਾਂ ਮਕਸਦ ਮਿਲ ਸਕਦਾ ਹੈ। ਜੇਕਰ ਦੋਸਤੋ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਸਭ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ, ਤਾਂ ਜੋ ਇੱਦਾਂ ਦੀ ਹੋਰ ਵੀਡੀਓ ਤੁਹਾਨੂੰ ਮਿਲਦੀਆਂ ਹੀ ਰਹਿਣ। ਨੰਬਰ 1, ਮਕਰ ਰਾਸ਼ੀ ਵਾਲਿਆਂ ਲਈ ਸਾਲ ਦੀ ਪਹਿਲੀ ਸੰਗਰਾਂਦ ਬਹੁਤ ਹੀ ਕਿਸਮਤ ਵਾਲੀ ਹੋ ਸਕਦੀ ਹੈ, ਕਿਉਂਕਿ ਸੰਗਰਾਂਦ ਵਾਲੇ ਦਿਨ ਮਕਰ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਵੱਡੇ ਬਦਲਾਅ ਹੋ ਸਕਦੇ ਹਨ। ਜੇਕਰ ਮਕਰ ਰਾਸ਼ੀ ਵਾਲਿਆਂ ਦਾ ਬਹੁਤ ਸਮੇਂ ਤੋਂ ਜ਼ਮੀਨ ਨੂੰ ਲੈ ਕੇ ਕੋਈ ਵੀ ਕੋਰਟ ਕੇਸ ਦਾ ਮਸਲਾ ਚੱਲਦਾ ਹੈ ਤਾਂ ਸੰਗਰਾਂਦ ਤੋਂ ਬਾਅਦ ਉਸ ਕੰਮ ਵਿੱਚ ਤੁਹਾਨੂੰ ਸਫਲਤਾ ਮਿਲ ਸਕਦੀ ਹੈ। ਮਕਰ ਰਾਸ਼ੀ ਵਾਲਿਆਂ ਨੂੰ ਸੰਗਰਾਂਦ ਤੋਂ ਬਾਅਦ ਨੌਕਰੀ ਵਿੱਚ ਤਰੱਕੀ ਮਿਲ ਸਕਦੀ ਹੈ, ਜਿਸ ਨਾਲ ਇਹਨਾਂ ਦੀ ਆਮਦਨ ਵਿੱਚ ਵਾਧਾ ਹੋਵੇਗਾ ਤੇ ਇਹਨਾਂ ਦੀ ਧਨ ਦੀ ਸਥਿਤੀ ਵਿੱਚ ਸੁਧਾਰ ਹੋਵੇਗਾ। ਪਰ ਫਿਰ ਵੀ ਤੁਹਾਨੂੰ ਕਿਸੇ ਤੇ ਜ਼ਿਆਦਾ ਯਕੀਨ ਕਰਨ ਤੋਂ ਬਚਣਾ ਚਾਹੀਦਾ ਹੈ। ਜੇਕਰ ਮਕਰ ਰਾਸ਼ੀ ਵਾਲੇ ਇਸ ਸਾਲ ਸ਼ਨੀਦੇਵ ਦੀ ਪੂਜਾ ਕਰ ਲੈਣ ਤਾਂ ਇਹਨਾਂ ਦੇ ਜੀਵਨ ਵਿੱਚ ਹੋਰ ਵੀ ਜ਼ਿਆਦਾ ਸੁਧਾਰ ਹੋ ਸਕਦਾ ਹੈ। ਨੰਬਰ 2, ਸੰਗਰਾਂਦ ਤੋਂ ਬਾਅਦ ਮੇਸ਼ ਰਾਸ਼ੀ ਵਾਲਿਆਂ ਨੂੰ ਭੌਤਿਕ ਸੁੱਖ ਸਹੂਲਤਾਂ ਦੇ ਨਾਲ ਨਾਲ ਇਹ ਨਵਾਂ ਘਰ ਵੀ ਬਣਾ ਸਕਦੇ ਹਨ। ਜੇਕਰ ਮੇਸ਼ ਰਾਸ਼ੀ ਵਾਲੇ ਸਰਕਾਰੀ ਨੌਕਰੀ ਕਰਨਾ ਚਾਹੁੰਦੇ ਹਨ ਤਾਂ ਉਹਨਾਂ ਲਈ ਇਹ ਸਮਾਂ ਉਹਨਾਂ ਦੇ ਹੱਕ ਵਿੱਚ ਹੋਣ ਵਾਲਾ ਹੈ ਤੇ ਤੁਹਾਨੂੰ ਨਵੀਂ ਨੌਕਰੀ ਦੇ ਅਵਸਰ ਮਿਲ ਸਕਦੇ ਹਨ, ਜਿਸ ਨਾਲ ਤੁਹਾਡਾ ਧਨ ਲਾਭ ਵਿੱਚ ਵਾਧਾ ਹੋਵੇਗਾ। ਮੇਸ਼ ਰਾਸ਼ੀ ਵਾਲੇ ਆਪਣੇ ਜੀਵਨ ਸਾਥੀ ਨਾਲ ਵਧੀਆ ਸਮਾਂ ਬਿਤਾ ਸਕਦੇ ਹਨ, ਜਿਸ ਨਾਲ ਇਹਨਾਂ ਦੇ ਆਪਸੀ ਰਿਸ਼ਤੇ ਹੋਰ ਵੀ ਮਜ਼ਬੂਤ ਹੋ ਜਾਣਗੇ। ਮੇਸ਼ ਰਾਸ਼ੀ ਵਾਲੇ ਆਪਣੀ ਮਿਹਨਤ ਨਾਲ ਆਮਦਨੀ ਦੇ ਨਵੇਂ-ਨਵੇਂ ਸਰੋਤ ਬਣਾ ਸਕਦੇ ਹਨ। ਜੇਕਰ ਮੇਸ਼ ਰਾਸ਼ੀ ਵਾਲੇ ਆਪਣੀ ਕਿਸਮਤ ਦਾ ਸਾਥ ਚਾਹੁੰਦੇ ਹਨ, ਤਾਂ ਇਹਨਾਂ ਨੂੰ ਆਪਣੇ ਕੋਲ ਲਾਲ ਰੰਗ ਦਾ ਰੁਮਾਲ ਰੱਖਣਾ ਚਾਹੀਦਾ ਹੈ। ਨੰਬਰ 3, ਵਰਿਸ਼ਭ ਰਾਸ਼ੀ ਦੇ ਜੋ ਲੋਕ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਹਨ, ਉਹਨਾਂ ਲਈ ਸੰਗਰਾਂਦ ਤੋਂ ਬਾਅਦ ਬਹੁਤ ਵਧੀਆ ਸਮਾਂ ਹੈ, ਜਿਸ ਨਾਲ ਤੁਹਾਨੂੰ ਆਪਣੇ ਕਾਰੋਬਾਰ ਵਿੱਚ ਤਰੱਕੀ ਮਿਲ ਸਕਦੀ ਹੈ ਤੇ ਤੁਹਾਡਾ ਕਾਰੋਬਾਰ ਹੋਰ ਵੀ ਵੱਧ ਜਾਵੇਗਾ। ਜੋ ਲੋਕ ਬੇਰੁਜ਼ਗਾਰ ਹਨ, ਉਹਨਾਂ ਨੂੰ ਨਵੀਂ ਨੌਕਰੀ ਮਿਲ ਸਕਦੀ ਹੈ। ਵਰਿਸ਼ਭ ਰਾਸ਼ੀ ਵਾਲਿਆਂ ਨੂੰ ਆਪਣੇ ਜੀਵਨ ਸਾਥੀ ਤੇ ਪਰਿਵਾਰ ਦਾ ਪੂਰਾ ਸਾਥ ਮਿਲੇਗਾ। ਇਹਨਾਂ ਨੂੰ ਪਰਿਵਾਰ ਵਿੱਚ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਵਰਿਸ਼ਭ ਰਾਸ਼ੀ ਵਾਲਿਆਂ ਨੂੰ ਸ਼ੁਭ ਕੰਮ ਤੇ ਜਾਣ ਤੋਂ ਪਹਿਲਾਂ ਹਰੇ ਰੰਗ ਦੀ ਚੀਜ਼ ਆਪਣੇ ਕੋਲ ਰੱਖਣ ਨਾਲ ਉਸ ਕੰਮ ਵਿੱਚ ਕਾਮਯਾਬੀ ਮਿਲ ਸਕਦੀ ਹੈ। ਨੰਬਰ 4, ਸਿੰਘ ਰਾਸ਼ੀ ਵਾਲਿਆਂ ਲਈ ਸੰਗਰਾਂਦ ਤੋਂ ਬਾਅਦ ਆਪਣੇ ਦੁਸ਼ਮਣਾਂ ਤੇ ਜਿੱਤ ਪਾ ਸਕਦੇ ਹਨ, ਕਿਉਂਕਿ ਸੰਗਰਾਂਦ ਤੋਂ ਬਾਅਦ ਇਹਨਾਂ ਨੂੰ ਸੂਰਜ ਦੇਵ ਦਾ ਪੂਰਾ ਆਸ਼ੀਰਵਾਦ ਮਿਲੇਗਾ, ਜਿਸ ਨਾਲ ਇਹਨਾਂ ਦਾ ਮਨੋਬਲ ਵਧੇਗਾ ਤੇ ਨਾਲ ਹੀ ਨਾਲ ਆਪਣੇ ਦਿਮਾਗ ਨਾਲ ਇਹ ਧਨ ਵੀ ਬਣਾ ਸਕਦੇ ਹਨ। ਸਿੰਘ ਰਾਸ਼ੀ ਵਾਲਿਆਂ ਦੇ ਸਭ ਰੁਕੇ ਕੰਮ ਸੰਗਰਾਂਦ ਤੋਂ ਬਾਅਦ ਬਣਨੇ ਸ਼ੁਰੂ ਹੋ ਜਾਣਗੇ। ਨੰਬਰ 5, ਸੰਗਰਾਂਦ ਤੋਂ ਬਾਅਦ ਕੁੰਭ ਰਾਸ਼ੀ ਵਾਲਿਆਂ ਦੀ ਕਿਸਮਤ ਦਾ ਸਿਤਾਰਾ ਚਮਕ ਜਾਵੇਗਾ, ਕਿਉਂਕਿ ਸੂਰਜ ਦੇਵ ਸ਼ਨੀ ਦੇਵ ਦੇ ਪਿਤਾ ਹੋਣ ਕਰਕੇ ਕੁੰਭ ਰਾਸ਼ੀ ਵਾਲਿਆਂ ਤੇ ਸੂਰਜ ਦੇਵ ਦੀ ਅਪਾਰ ਕਿਰਪਾ ਹੋਵੇਗੀ, ਜਿਸ ਨਾਲ ਕੁੰਭ ਰਾਸ਼ੀ ਵਾਲਿਆਂ ਦੇ ਮੂੰਹ ਤੇ ਬਹੁਤ ਚਮਕ ਆ ਜਾਵੇਗੀ। ਸੂਰਜ ਦੇਵ ਦੀ ਕਿਰਪਾ ਨਾਲ ਇਹ ਸਰੀਰਕ ਤੌਰ ਤੇ ਖੁਦ ਨੂੰ ਕਾਫੀ ਮਜ਼ਬੂਤ ਮਹਿਸੂਸ ਕਰ ਸਕਦੇ ਹਨ। ਸ਼ਨੀ ਦੇਵ ਤੇ ਸੂਰਜ ਦੇਵ ਦੀ ਕਿਰਪਾ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਧਨ ਲਾਭ ਹੋ ਸਕਦਾ ਹੈ। ਕੁੰਭ ਰਾਸ਼ੀ ਵਾਲਿਆਂ ਨੂੰ ਆਪਣੇ ਪਰਿਵਾਰ ਦਾ ਪੂਰਾ ਸਾਥ ਮਿਲੇਗਾ। ਕੁੰਭ ਰਾਸ਼ੀ ਵਾਲਿਆਂ ਨੂੰ ਆਪਣੇ ਕਾਰੋਬਾਰ ਤੇ ਨੌਕਰੀ ਵਿੱਚ ਤਰੱਕੀ ਕਰਨ ਲਈ ਲਾਲ ਰੰਗ ਦਾ ਟਿੱਕਾ ਜਾਂ ਲਾਲ ਰੰਗ ਦੀ ਚੀਜ਼ ਆਪਣੇ ਕੋਲ ਰੱਖਣੀ ਚਾਹੀਦੀ ਹੈ, ਜਿਸ ਨਾਲ ਇਹਨਾਂ ਨੂੰ ਬਹੁਤ ਲਾਭ ਹੋਵੇਗਾ। ਦੋਸਤੋ, ਇੱਦਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।